ਰਾਮਚੰਦ ਜੀ ਭਾਵੇਂ ਪਹਿਲਾਂ ਹੀ ਪ੍ਰਧਾਨ ਸੀ, ਪਰ ਅੱਜ ਨਵੇਂ ਸਿਰੇ ਚੁਣੇ ਗਏ ਨੇ। ਪੈਟਰਨ ਸਾਡੇ ਬਾਤਜ ਜੀ, ਸਕੱਤਰ ਲਖਵੀਰ ਸਿੰਘ ਤੇ ਮੇਰੇ ਸਾਥੀ ਰਾਮਚੰਦ ਜੀ ਬਖਸੀ ਵਾਲਾ, ਸਾਥੀ ਪ੍ਰਮੋਦ ਕੌਸ਼ਲ ਜੀ ਤੇ ਸੂਝਵਾਨ ਪੈਨਸ਼ਨ ਸਾਥੀਓ, ਅੱਜ
ਆ ਵੀ ਨਾਲ ਤੇ ਨਾਲ ਪਈ ਜਾਂਦਾ ਫਾਇਦਾ ਕੀ ਆ? ਲੈ ਆ ਫੜਾਏ, ਐ ਕਰੀ ਜਾ, ਇੱਕ ਇੱਕ ਕੱਢੀ ਜਾਣਗੇ ਆਪੇ।
ਚਲੋ ਉਹ ਆ ਪਾਈ ਫੜਾਈ ਚਲੋ।
ਆਪਾਂ ਨੇ ਸੂਬਾ ਕਮੇਟੀ ਦੇ ਸੱਦੇ ਮੁਤਾਬਕ ਤੁਹਾਡੀ ਡਿਵੀਜ਼ਨ ਦੀ ਜਿਹੜੀ ਹੈ ਉਹ ਚੋਣ ਕਰਾਈ ਹੈ। ਚੋਣਾਂ ਇੱਕ ਅਜਿਹਾ ਮਤਲਬ ਹੁੰਦਾ ਹੈ ਕਿ ਚੋਣਾਂ ਦੇ ਨਾਲ ਜਥੇਬੰਦੀ ਦੇ ਵਿੱਚ ਕਿਹੜੀ ਨਵੀਂ ਤਾਕਤ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਮੈਂਬਰ ਸਾਥੀ ਨਵੇਂ ਆਉਂਦੇ ਹੈ, ਬਹੁਤ ਸਾਰੇ ਸਾਥੀ ਪੁਰਾਣੇ ਆਉਂਦੇ ਹੈ ਤੇ ਉਹ ਜਥੇਬੰਦੀ ਨੂੰ ਹੋਰ ਬੁਲੰਦੀਆਂ 'ਤੇ ਪਹੁੰਚਾਉਣ ਵਾਸਤੇ ਦ੍ਰਿੜਤਾ ਦੇਣ ਵਾਲਾ ਕੰਮ ਕਰਦੇ ਨੇ। ਸੋ ਸਾਥੀਓ, ਪੈਨਸ਼ਨਰਾਂ ਦੇ ਉੱਤੇ, ਸਾਡੇ ਦੇ ਉੱਤੇ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਪੈਣ ਜਾ ਰਹੀ ਹੈ ਸਾਡੀ ਲੀਡਰਸ਼ਿਪ ਦੇ ਉੱਤੇ, ਕਿਉਂਕਿ ਜਿਹੜੇ ਹਾਲਤ ਨੇ, ਭਾਵੇਂ ਉਹ ਕੇਂਦਰ ਸਰਕਾਰ ਹੋਵੇ, ਭਾਵੇਂ ਉਹ ਸਟੇਟਾਂ ਦੀਆਂ ਸਰਕਾਰਾਂ ਹੋਣ, ਉਹਨਾਂ ਦਾ ਮੁਲਾਜ਼ਮਾਂ ਮਜ਼ਦੂਰਾਂ ਪ੍ਰਤੀ, ਵਿਦਿਆਰਥੀਆਂ ਪ੍ਰਤੀ ਜਿਹੜਾ ਰਵੱਈਆ ਹੈ ਉਹ ਬਹੁਤ ਹੀ ਘਟੀਆ ਅਤੇ ਮਾੜਾ ਰਵੱਈਆ ਹੈ।
ਇਹ ਤਾਂ ਦਵਾਈਆਂ ਨਾ ਹੋਈਆਂ ਸੀ, ਦਵਾਈਆਂ ਦਵਾਈਆਂ ਲਿਖ ਦਿੱਤੀਆਂ, ਹੁਣ ਦਵਾਈ ਚੱਲਦੀ ਆ। ਚਾਹ ਪੀ ਲੋਗੇ ਤੇ ਚਾਹ ਤੋਂ ਨਾ ਰਹਿ ਜਿਓ।
ਸੋ ਇਹਨਾਂ ਨੂੰ ਆਪਾਂ ਮੁਕਾਬਲਾ ਦੇਣ ਲਈ ਜਥੇਬੰਦੀ ਨੂੰ ਜਿਹੜਾ ਹੋਰ ਮਜ਼ਬੂਤ ਕਰਨਾ ਪਊਗਾ ਤੇ ਜਿਹੜੇ ਸਾਡੇ ਸੰਘਰਸ਼ ਨੇ ਉਹਨਾਂ ਨੂੰ ਤਿੱਖੇ ਕਰਨਾ ਪਊਗਾ।
ਮਰੀਜ਼ਾਂ ਦੀ ਸੇਵਾ ਕਰਦੇ ਕਰਦੇ ਚਾਹ ਤੋਂ ਰਹਿ ਜਾਓ। ਦਵਾਈ ਦੇ ਥੋੜੀਆਂ
ਨਹੀਂ ਤਾਂ ਸਾਥੀਓ, ਇਹਨਾਂ ਨੇ ਸਾਡੇ ਉੱਤੇ ਜਿਵੇਂ ਹੁਣ ਜਜ਼ੀਆ ਟੈਕਸ ਲਾ ਕੇ ਸਾਨੂੰ ਉਹਨਾਂ ਨੇ ਚੈੱਕ ਕੀਤਾ ਹੈ, ਇਹ ਤਾਂ ਸਾਥੀ ਬੋਲਦੇ ਹੀ ਨਹੀਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਉੱਤੇ ਹੋਰ ਵੀ ਤਿੱਖੇ ਹਮਲੇ ਕਰ ਸਕਦੇ ਨੇ ਜਾਂ ਬਿਜਲੀ ਦੇ ਕੰਸੈਸ਼ਨ ਦੇ। ਸਾਥੀਓ, ਇਹ ਸਾਰਾ ਕੁਝ ਸਾਡਾ ਇਹਨਾਂ ਨੇ ਸਾਥੋਂ ਖੋਹ ਲਿਆ ਹੈ। ਜੇ ਅਸੀਂ ਇਸ ਤਰ੍ਹਾਂ ਨਾ ਲੜੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਾਡੀ ਪੈਨਸ਼ਨ ਹੈ, ਇਹਨਾਂ ਦੇ ਉੱਤੇ ਸਾਡੀ ਅੱਖ ਹੈ। ਇਹਨਾਂ ਸਰਕਾਰਾਂ ਨੂੰ ਸਾਡੀ ਜਿਹੜੀ ਪੈਨਸ਼ਨ ਹੈ ਬੜੀ ਚੁੱਭਦੀ ਹੈ। ਸੋ ਸਾਥੀਓ, ਜੇ ਸਾਡਾ ਏਕਾ ਇਸ ਟਾਈਮ।